ਪੂਰਾ ਪ੍ਰੈਸ਼ਰ ਬਣ ਗਿਆ ਨਾ ਜਦੋਂ ਤਾਂਹ ਨੂੰ ਛੱਡ ਦੇ।
ਕੁਲਵੀਰ, ਮੈਨੂੰ ਕੀ ਪਤਾ ਹੁਣ।
ਉਹ ਫੁੱਲ ਪ੍ਰੈਸ਼ਰ ਬਣ ਜਾਣਾ ਇਹਦਾ।
ਫੜ ਲਾ ਥੱਲੇ ਕਰਕੇ।
ਨਹੀਂ, ਨਹੀਂ, ਹਜੇ ਨਹੀਂ, ਆਪੇ ਤੇਰੇ ਹੱਥਾਂ ਚੋਂ ਨਿਕਲ ਜਾਣਾ ਇਹਨੇ, ਆਪੇ ਨਿਕਲੂਗਾ, ਵੇਖੀ ਚੱਲ। ਕੁਲਵੀਰ, ਤੂੰ ਵੀ ਆ ਜਾ ਇੱਥੇ ਨੇੜੇ। ਤੂੰ ਵੀ। ਪੁੱਤ, ਪੂਰਾ ਪ੍ਰੈਸ਼ਰ ਬਣ ਜਾਣਾ ਇਹਦਾ, ਆਪੇ ਹੱਥਾਂ ਚੋਂ ਨਿਕਲੂਗਾ ਆਪੇ। ਵੇ ਤਾਂਹ ਨੂੰ ਮਾੜਾ ਕੁ ਛੱਡ ਕੇ ਵੇਖ ਲੈ। ਬਾਹਰ ਹੀ ਆਉਂਦਾ ਥੱਲੇ, ਹਜੇ ਬਣਿਆ ਨਹੀਂ, ਰੁਕ ਜਾ। ਕੁਲਵੀਰ ਨੂੰ ਕਹ ਪਰੇ ਹੋ ਜਾ ਥੱਲਿਓਂ। ਮਾੜਾ ਕੁ ਤਾਂਹ ਨੂੰ ਛੱਡ ਕੇ ਵੇਖ ਲੈ, ਤਾਂਹ ਨੂੰ ਜਾਂਦਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਵੇਖ ਤਾਂ ਉਹ ਫੜੀ ਮਾੜਾ ਕੁ।
ਲੈ ਫੜਾ।
ਆਹੀ ਟੇਢੀ ਕਰਤੀ ਤੂੰ ਤਾਂ।
ਇਹ ਆਪੇ ਹੋ ਗਈ ਟੇਢੀ, ਮੈਂ ਤੈਨੂੰ ਫੜਾਇਆ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਕੁਲਵੀਰ, ਤੂੰ ਨਾ ਡਿੱਗ।
ਉੱਡ ਗਿਆ, ਉੱਡ ਗਿਆ, ਤੂੰ ਨਾ ਡਿੱਗ ਜੀਂ, ਉੱਡ ਗਿਆ ਇੱਕ ਮੋਣੀ। ਕਿੰਨੇ ਕੁ ਟਾਈਮ ਚ ਉੱਡੂਗਾ ਇਹ, ਗਾਂਹ ਜਾਊਗਾ। ਕੁਲਵੀਰ, ਇੱਧਰ ਆ ਜਾ।
ਕਰਤੀ ਨਾ, ਉਹ ਜਮਾਂ ਸਿੱਧੀ ਰੱਖਣੀ ਸੀ, ਪੂਰੀ ਪਲੇਨ ਥੱਲੇ।
ਅੱਛਾ, ਉਹ ਟਿੱਕੀ? ਉਹ ਵਿੰਗੀ ਪਤਾ ਕੀ ਹੋ ਗਈ, ਜਦੋਂ ਉਹ ਤਾਰ ਜਿਹਨੂੰ ਹੱਥ ਪਿਆ, ਉਹਦੇ ਨਾਲ ਵਿੰਗੀ ਹੋ ਗਈ। ਨਹੀਂ, ਆਪੇ ਚੱਲ ਜਾਣਾ ਇਹਨੇ ਤਾਂਹ ਨੂੰ, ਬਹੁਤ ਤਾਂਹ ਜਾਊਗਾ।
ਜ਼ੂਮ ਕਰ ਦੇ।
ਹੈਂ? ਹੋ ਜਾਂਦਾ ਪਿਆ।
ਕੁਲਵੀਰ ਆਇਆ, ਦਿਖਾ। ਜਾਂਦਾ ਨਾ।
ਪਿਛਲੀ ਵਾਰੀ ਕੁਲਵੀਰ ਉਡਾਇਆ ਸੀ ਨਾ ਨਾਲ ਦਾ ਨਾ।
ਕਹਿ ਦੇ ਕਿ ਆ ਜਾਂਦਾ ਯਾਰ ਦਾ।
ਕਿੱਥੇ ਜਾਂਦਾ? ਉਹ ਜਾਂਦਾ। ਉਹ ਬੱਲੇ ਓਏ, ਕੱਲ ਦਾ ਬਲੂਨ ਉਹ ਜਾਂਦਾ। ਪਿਛਲੀ ਵਾਰੀ ਵੀ ਕੁਲਵੀਰ ਉਡਾਇਆ ਸੀ ਨਾ ਇਹ, ਉਦੋਂ ਤੂੰ ਛੋਟਾ ਸੀ, ਤੈਨੂੰ ਯਾਦ ਆ? ਯਾਦ ਆ? ਨਹੀਂ, ਪਿਛਲੀ ਵਾਰੀ ਤੂੰ ਫੋੜ ਲਿਆ ਸੀ ਪੁੱਤ, ਤੇਰਾ ਫਟ ਗਿਆ ਸੀ, ਪਰ ਫੇਰ ਵੀ ਉਹ ਉੱਡ ਗਿਆ ਸੀ ਵਿਚਾਰਾ।
ਬਾਈ ਕਰ ਦੇ।
ਬਾਈ ਕਰ ਦੇ, ਬਾਏ ਬਾਏ ਬਲੂਨ। ਹੋ ਗਿਆ ਚਲੋ। ਰਾਕਟ ਕਿਹੜਾ ਚਲਾਉਣਾ ਹੁਣ ਤੂੰ? ਉਹ ਤਾਂ ਵੇਖ ਲੈ ਪਹਿਲੋਂ। ਹੁਣ ਹੋਰ ਉਹ ਆਪਦੇ ਘਰੇ 30 ਰੁਪਏ ਦੇ ਵਿੱਚ ਵੇਖ ਲਓ। 30 ਰੁਪਏ ਦਾ ਆਇਆ ਸੀ ਨਾ ਕੁਲਵੀਰ?
ਉਹ ਜਾਂਦੇ 30 ਰੁਪਏ।
ਉਹ ਜਾਂਦੇ 30 ਰੁਪਏ ਉੱਡੇ ਬਲੂਨ।
ਉਹ ਵੀ 30 ਰੁਪਏ ਕਿੱਧਰ ਗਏ?
ਚਲੋ ਥੱਲੇ।
30 ਰੁਪਏ ਕਿੱਧਰ ਗਏ?
ਉਹ ਕਹਿੰਦਾ ਹੋ ਗਏ। ਕੁਲਵੀਰ ਦੇ ਹੱਕ ਆ ਗਏ ਉਹਦੇ। ਓਏ। ਇਹ ਉਹ ਹਜੇ ਤੱਕ ਚੱਲੀ ਜਾਂਦਾ, ਵੇਖ ਲਾ ਮਾਣੇ ਉਹ ਨਾ। ਉਹ ਵੀ। ਇਹ ਮੋਗੇ ਜਾਊ। ਕੁਲਵੀਰ, ਤੇਰੇ ਸਕੂਲ ਤਾਂ ਨਹੀਂ ਪਹੁੰਚ ਜਾਂਦਾ? ਉਹ ਨਹੀਂ ਕਰਦਾ, ਸਕੂਲ ਜਾ ਕੇ ਮੈਡਮਾਂ ਕੋਲੇ ਪਹੁੰਚੂ।
ਵਿਹੜੇ ਉੱਤੋਂ ਦੀ ਗਿਆ ਵਾ।
ਹੈਂ?
ਵਿਹੜੇ ਉੱਤੋਂ ਦੀ।
ਆਹੋ, ਕਿੱਡੀ ਦੂਰ ਗਿਆ ਚਲਾ ਹਨਾ। ਚਲੋ, ਤੀਹਾਂ ਦਾ ਮੁੱਲ ਤਾਂ ਮਿਲਿਆ, ਬੰਦਾ ਨਜ਼ਾਰਾ ਤਾਂ ਦੇਖ ਸਕਦਾ ਨਾ।
ਕੋਈ ਕਰੀ ਜਾਂਦਾ, ਵੇਖ ਹੀ ਲੈ।
ਕੁਲਵੀਰ, ਰੁਕ ਜਾ ਬੇਟਾ, ਰੁਕ ਜਾ। ਗੁੱਡ ਬੇਬੀ, ਗੁੱਡ ਬੇਬੀ, ਰੁਕ ਜਾ। ਚੱਲਦੇ ਆ। ਉਹ ਤਾਂ ਦੇਖ ਲਈਏ ਆਪਾਂ ਕਿੱਥੋਂ ਤੱਕ ਪਹੁੰਚਦਾ। ਉਹ ਵੀ ਹੋ ਗਿਆ। ਉਹ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ। ਇਹ ਡਿੱਗ ਗਿਆ। ਕਿੰਨਾ ਟਾਈਮ ਕੱਢਿਆ? 2-2.5 ਮਿੰਟ ਤਾਂ ਕੱਢ ਗਿਆ ਹਨਾ ਮਾਣੀ? 2.5 ਕੁ ਮਿੰਟ ਕੱਢ ਗਿਆ। ਗਿਆ ਥੱਲੇ।